ਬਜ਼ਮ ਵਰਮਾ ਇਸ ਵੇਲੇ ਮੇਰੇ ਨਾਲ ਲੁਧਿਆਣਾ ਤੋਂ ਸਿੱਧਾ ਜੁੜੇ ਹੋਏ ਨੇ। ਲੁਧਿਆਣਾ ਦੇ ਵਿੱਚ ਬੜੀ ਕਹਿ ਸਕਦੇ ਹਾਂ ਕਿ ਤਕੜੀ ਫਾਈਟ ਉਹ ਦੇਖਣ ਨੂੰ ਮਿਲ ਰਹੀ ਹੈ। ਬਜ਼ਮ, ਤਸਵੀਰਾਂ ਤੁਹਾਡੇ ਤੋਂ ਦੇਖਣੀਆਂ ਜਾਣਨੀਆਂ ਚਾਹਾਂਗੇ ਸਭ ਤੋਂ ਪਹਿਲਾਂ ਤਾਂ ਕਿ ਲੁਧਿਆਣਾ ਦੇ ਵਿੱਚ ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ VOTING ਲਈ ਦੇਖਣ ਨੂੰ ਮਿਲ ਰਿਹਾ। ਬੜੀ ਫਸਵੀਂ ਟੱਕਰ ਹੈ ਲੁਧਿਆਣਾ ਦੇ ਵਿੱਚ ਵੀ।
ਬਿਲਕੁਲ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਲੁਧਿਆਣਾ ਇਸ ਵਕਤ ਅਸੀਂ ਮੌਜੂਦ ਹਾਂ। ਅਸ਼ੋਕ ਪ੍ਰੈਸ਼ਰ ਪੱਪੀ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਸਾਡੇ ਨਾਲ ਮੌਜੂਦ ਨੇ। ਪਹਿਲਾਂ ਮੰਦਿਰ ਗਏ ਸੀਗੇ, ਮੱਥਾ ਟੇਕਿਆ, ਆਸ਼ੀਰਵਾਦ ਲਿੱਤਾ ਰੱਬ ਦਾ, ਤਾਂ ਉਸ ਤੋਂ ਬਾਅਦ ਹੁਣ ਗੁਰਦੁਆਰਾ ਸਾਹਿਬ ਜਾ ਰਹੇ ਨੇ, ਉੱਥੇ ਨਤਮਸਤਕ ਹੋਣਗੇ, ਆਸ਼ੀਰਵਾਦ ਲੈਣਗੇ ਤਾਂ ਉਸ ਤੋਂ ਬਾਅਦ ਵੋਟ ਪਾਣਗੇ। ਸਾਡੇ ਨਾਲ ਨੇ ਸਰ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
ਹਾਂ, ਤੁਹਾਡਾ ਵੀ ਬਹੁਤ ਬਹੁਤ।
7 ਵੱਜ ਗਏ, ਹੁਣ ਸਮਾਂ ਸ਼ੁਰੂ ਹੋ ਗਿਆ ਐਗਜ਼ਾਮੀਨੇਸ਼ਨ ਦਾ। ਘਰੋਂ ਉਹ ਕਹਿੰਦੇ, ਉਹ ਕੀ ਕਹਿੰਦੇ ਸੀ ਆਪਾਂ, ਦਹੀਂ ਚੀਨੀ ਖਾ ਕੇ ਆਏ ਹੋ?
ਬਿਲਕੁਲ ਬਿਲਕੁਲ, ਗੁਰੂ ਮਹਾਰਾਜ ਦੀ ਕਿਰਪਾ ਵਾ ਸੱਚੇ ਪਾਤਸ਼ਾਹ ਦੀ, ਇਹਦਾ ਓਟ ਆਸਰਾ ਲੈ ਕੇ ਹਰ ਕੰਮ ਨੂੰ ਫਤਿਹ ਕਰਨਾ ਵਾ ਇਹਦਾ ਹੀ।
50-60 ਦਿਨ ਦੀ ਕੈਂਪੇਨਿੰਗ, ਸਵੇਰੇ ਸ਼ਾਮ ਲੱਗੇ ਰਹੇ, ਅੱਜ ਨਤੀਜਾ ਕੀ ਉਮੀਦ ਕੀ ਹੁੰਦੀ ਹੈ?
ਹਾਂਜੀ, ਨਤੀਜਾ ਮਾਲਕ ਵਧੀਆ ਕਰੂਗਾ, ਮਿਹਨਤ ਦਾ ਫਲ ਦਊਗਾ ਮਾਲਕ। ਲੋਕ ਸੇਵਾ ਕਰ,
ਮਿਹਨਤ ਜਿਹੜੀ ਸਰਕਾਰ ਨੇ ਕੀਤੀ ਹੈ ਪਿਛਲੇ 2 ਸਾਲ, ਉਹਦਾ ਫਲ ਮਿਲੇਗਾ।
ਹਾਂ, ਲੋਕ ਸੇਵਾ ਦੇ ਵਿੱਚ ਜੋ ਲੋਕਤੰਤਰ ਮਜ਼ਬੂਤ ਹੋਊਗਾ ਤਾਂ ਹੀ ਦੇਸ਼ ਵਧੀਆ ਚੱਲੂਗਾ।
ਅੱਜ ਅਪੀਲ ਕੀ ਕਰਨਾ ਚਾਹੋਗੇ ਵੋਟਰਸ ਨੂੰ?
VOTING ਵੱਧ ਤੋਂ ਵੱਧ ਕਰੋ, ਕਿਉਂਕਿ ਮਤ ਦਾ ਦਾਨ ਜਦੋਂ ਦੋਗੇ ਉਨਾ ਹੀ ਮਜ਼ਬੂਤ ਹੁੰਦਾ ਲੋਕਤੰਤਰ।
ਤੇ ਜੇ ਇੰਡੀਆ ਅਲਾਇੰਸ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਆਪਣੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹਦੇ ਲਈ ਕੀ ਕਹੋਗੇ?
ਦੇਖੋ, ਜਿਹੜਾ ਆਮ ਆਦਮੀ ਪਾਰਟੀ ਨੇ ਜੋ 2 ਸਾਲ ਕੰਮ ਕੀਤਾ ਵਾ ਪੰਜਾਬ ਦੇ ਵਿੱਚ, ਉਹ ਲੋਕਾਂ ਦੇ ਮਨਾਂ ਦੇ ਵਿੱਚ ਮੁੱਖ ਮੰਤਰੀ ਅੱਜ ਰਾਜ ਕਰ ਰਹੇ ਆ, ਲੋਕ ਉਹਨੂੰ ਪਸੰਦ ਕਰ ਰਹੇ ਆ, ਕਿਉਂਕਿ ਜ਼ਮੀਨੀ ਲੈਵਲ ਦਾ ਮੁੱਖ ਮੰਤਰੀ ਆ, ਉਹ ਕੋਈ ਮਹਿਲਾਂ 'ਚੋਂ ਪਲਿਆ ਨਹੀਂ ਹੋਇਆ।
ਤੇ ਅੱਜ ਕਿੱਥੇ ਕਿੱਥੇ ਜਾ ਰਹੇ?
ਅੱਜ ਪਹਿਲਾਂ ਜਾਈਦਾ ਰੂਟੀਨ ਦੇ ਵਿੱਚ ਮੰਦਰ ਬਾਲਾ ਜੀ ਮਹਾਰਾਜ ਦੇ ਅੱਗੇ ਸੀਸ ਝੁਕਾਇਆ, ਹੁਣ ਗੁਰਦੁਆਰਾ ਸਾਹਿਬ ਦੇ ਗੁਰੂ ਦਾ ਓਟ ਆਸਰਾ ਲੈ ਕੇ ਫਿਰ ਲੋਕਾਂ 'ਚ ਜਾਵਾਂਗੇ।
ਬਹੁਤ ਧੰਨਵਾਦ। ਤਾਂ ਇਸ ਵਕਤ ਤੁਸੀਂ ਦੇਖੋ, ਬਿਲਕੁਲ ਨਾਲ ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ ਤੇ ਬਿਲਕੁਲ ਸਾਹਮਣੇ।
ਬਿਲਕੁਲ ਬਜ਼ਮ, ਤੇ ਸਾਡੇ ਨਾਲ ਸਾਡੇ ਸਹਿਯੋਗੀ ਪ੍ਰਿਯੰਕਾ ਮੀਲੂ ਵੀ ਸੰਗਰੂਰ ਤੋਂ ਜੁੜੇ ਨੇ। ਪ੍ਰਿਯੰਕਾ, ਫਿਲਹਾਲ ਕੀ ਤਸਵੀਰਾਂ ਨੇ, ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ?
ਤਮੰਨਾ, ਇਸ ਵਕਤ ਅਸੀਂ ਸੰਗਰੂਰ ਵਿੱਚ ਮੌਜੂਦ ਹੈ, ਮੰਗਵਾਲ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੇ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਪਰਿਵਾਰ ਸਮੇਤ ਵੋਟ ਪਾਉਣ ਦੇ ਲਈ ਪਹੁੰਚਣਗੇ। ਔਰ ਜੇਕਰ ਅਸੀਂ ਇਸ ਲੋਕ ਸਭਾ ਹਲਕੇ ਦੀ ਗੱਲ ਕਰ ਲਈਏ, ਲਗਭਗ 15,50,601 ਵੋਟਰ ਨੇ ਔਰ 23 ਉਮੀਦਵਾਰ ਨੇ। 23 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਅੱਜ ਇੱਥੇ ਹੋਏਗਾ। ਔਰ ਲੋਕ ਸਭਾ ਹਲਕਾ ਸੰਗਰੂਰ ਇਸ ਕਰਕੇ ਵੀ ਹੌਟ ਸੀਟ ਮੰਨੀ ਜਾ ਰਹੀ ਹੈ ਕਿਉਂਕਿ ਸੀਐਮ ਸਿਟੀ ਵੀ ਕਹਿ ਦਿੰਦੇ ਆ ਔਰ ਸੂਬੇ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਇਸੇ ਲੋਕ ਸਭਾ ਹਲਕੇ ਤੋਂ ਬਿਲੋਂਗ ਕਰਦੇ ਨੇ। ਤਸਵੀਰਾਂ ਦਾ ਰੁਖ ਵੀ ਨਾਲ ਨਾਲ ਕਰਾਂਗੇ, ਤੁਹਾਨੂੰ ਤਸਵੀਰਾਂ ਦਿਖਾਣੇ ਕਿਸ ਲੋਕ ਜਿਹੜੇ ਸਵੇਰ ਤੋਂ ਹੀ ਲੰਬੀਆਂ ਕਤਾਰਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ, ਜੋ ਕਿਤੇ ਨਾ ਕਿਤੇ
ਜਿਹੜੇ ਨੇ ਆਪਣਾ ਯੋਗਦਾਨ ਜਿਹੜਾ ਹੈ ਉਹ ਦੇ ਰਹੇ ਨੇ। ਔਰ ਜੇਕਰ ਅਸੀਂ ਇਸ ਸੀਟ ਦਾ ਥੋੜਾ ਜਿਹਾ ਪਿਛਲਾ ਦੇਖ ਲਈਏ, 1951 ਤੋਂ ਲੈ ਕੇ ਹੁਣ ਤੱਕ ਤਕਰੀਬਨ 6 ਵਾਰ ਜੋ ਹੈ ਕਾਂਗਰਸ ਪਾਰਟੀ ਦੇ ਐਮਪੀ ਜਿਹੜੇ ਨੇ ਇੱਥੋਂ ਚੁਣੇ ਗਏ ਨੇ, 4 ਵਾਰ ਸ਼੍ਰੋਮਣੀ ਅਕਾਲੀ ਦਲ ਔਰ 3 ਵਾਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਯਾਨੀ ਕਿ ਮਾਨ ਗਰੁੱਪ ਜੋ ਹੈ ਇੱਥੋਂ 3 ਵਾਰ ਐਮਪੀ ਬਣ ਚੁੱਕੇ ਨੇ। ਔਰ ਇੱਕ ਵਾਰ ਭਾਰਤੀ ਕਮਿਊਨਿਸਟ ਪਾਰਟੀ ਤੋਂ ਜਿਹੜੇ ਨੇ ਤੇਜਾ ਸਿੰਘ ਸੁਤੰਤਰ, ਉਹ ਇੱਥੋਂ ਐਮਪੀ ਰਹੇ ਨੇ। ਸੋ ਹੁਣ ਇਹ ਇਤਿਹਾਸ ਰਿਹਾ ਕਿ ਜ਼ਿਆਦਾਤਰ ਭਾਵੇਂ ਕਾਂਗਰਸ ਜਿੱਤਦੀ ਰਹੀ ਹੈ, ਲੇਕਿਨ 2 ਵਾਰ ਆਮ ਆਦਮੀ ਪਾਰਟੀ ਯਾਨੀ ਕਿ ਭਗਵੰਤ ਮਾਨ ਜਿਹੜੇ ਨੇ 2 ਵਾਰ ਇੱਥੋਂ ਐਮਪੀ ਰਹਿ ਚੁੱਕੇ ਨੇ। ਔਰ 2022 ਦੇ ਵਿੱਚ ਜਦੋਂ ਬਾਈ ਇਲੈਕਸ਼ਨ ਹੋਈ ਸੀ, ਉਦੋਂ ਸਿਮਰਨਜੀਤ ਸਿੰਘ ਮਾਨ ਜਿਹੜੇ ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਮਹਿਜ ਜਿਹੜੇ 3 ਮਹੀਨੇ ਹੋਏ ਸੀ। ਸੋ ਹੁਣ 2.5 ਸਾਲ ਅਸੀਂ ਰਿਪੋਰਟ ਕਾਰਡ ਤਿਆਰ ਕਰਨ ਦੇ ਲਈ ਦੇਖਣਾ ਹੋਏਗਾ ਜਿਹੜੇ ਸੰਗਰੂਰ ਲੋਕ ਸਭਾ ਹਲਕੇ ਦੇ ਲੋਕ ਨੇ ਕਿੰਨਾ ਕੁ ਸਰਕਾਰ ਦੇ ਕੰਮਾਂ ਤੋਂ ਖੁਸ਼ ਨੇ, ਕਿਉਂਕਿ ਸੀਐਮ ਇੱਥੋਂ ਹੈਗੇ ਨੇ। ਸੋ ਇਹ ਸਾਰੀਆਂ ਤਸਵੀਰਾਂ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਕਾਊਂਟ ਹੋਣਗੀਆਂ।
ਜੀ ਜੀ
ਸੋ ਹੁਣ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ, ਜਿਵੇਂ ਤੁਸੀਂ ਵੀ ਕਹਿ ਰਹੇ ਸੀ ਇਲੈਕਸ਼ਨ ਕਮਿਸ਼ਨ ਨੇ ਕੋਸ਼ਿਸ਼ਾਂ ਜਾਰੀ ਕੀਤੀਆਂ, ਜਿਵੇਂ ਤਮਾਮ ਪਾਰਟੀਆਂ ਆਪਣੇ ਦਾਅਵੇ ਕਰ ਰਹੀਆਂ ਨੇ, ਕੋਈ 400 ਪਾਰ, ਕੋਈ 13-0, ਇਸੇ ਤਰੀਕੇ ਇਲੈਕਸ਼ਨ ਕਮਿਸ਼ਨ ਨੇ ਵੀ ਕਿਹਾ ਇਸ ਵਾਰ 70 ਪਾਰ।
ਠੀਕ ਹੈ,
ਸੋ 70 ਪਾਰ।
ਠੀਕ ਹੈ, ਠੀਕ ਹੈ ਪ੍ਰਿਯੰਕਾ, ਤੁਹਾਡਾ ਰੁਖ ਕਰਾਂਗੇ। ਬਜ਼ਮ, ਤੁਸੀਂ ਵੀ ਬਣੇ ਰਹੋ ਸਾਡੇ ਨਾਲ। ਸਾਡੇ ਨਾਲ ਇਸ ਵੇਲੇ ਪਟਿਆਲਾ ਤੋਂ ਅੰਕੁਸ਼ ਕੋਹਲੀ ਜੁੜੇ ਹੋਏ ਨੇ। ਅੰਕੁਸ਼, ਪਟਿਆਲਾ ਦੀਆਂ ਤਸਵੀਰਾਂ ਤੁਹਾਡੇ ਤੋਂ ਜਾਣਨੀਆਂ ਚਾਹਾਂਗੇ ਕਿ ਕਿਵੇਂ ਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਪਟਿਆਲਾ ਦੇ ਵਿੱਚ ਮਿਲ ਰਿਹਾ ਹੈ। ਪਟਿਆਲਾ ਦੇ ਵਿੱਚ ਵੀ ਕਰੜੀ ਟੱਕਰ ਜਿਹੜੀ ਹੈ ਡਾਕਟਰ ਧਰਮਵੀਰ ਗਾਂਧੀ, ਡਾਕਟਰ ਬਲਬੀਰ ਸਿੰਘ ਤੇ ਪਰਨੀਤ ਕੌਰ ਵਿਚਾਲੇ ਦੇਖਣ ਨੂੰ ਮਿਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਤੋਂ ਐਨਕੇ ਸ਼ਰਮਾ, ਲੋਕਾਂ ਦਾ ਕੀ ਕੁਝ ਕਹਿਣਾ ਹੈ, ਕਿੰਨੀ ਕੁ ਵੱਡੀ ਗਿਣਤੀ 'ਚ ਲੋਕ ਪਹੁੰਚ ਰਹੇ ਨੇ ਸਵੇਰੇ ਸਵੇਰੇ?
ਦੇਖੋ ਬਲਦੀਪ, ਇਸ ਵੇਲੇ ਅਸੀਂ ਪਟਿਆਲਾ ਵੂਮਨ ਕਾਲਜ ਖੜੇ ਹਾਂ ਔਰ ਇੱਥੇ ਵੀਆਈਪੀ ਜਿਹੜੇ ਹੈਗੇ ਆ ਉਮੀਦਵਾਰ, ਉਹ ਵੀ ਇੱਥੇ ਪੁੱਜਣੇ ਆ। ਤਸਵੀਰਾਂ ਇੱਕ ਵਾਰ ਦਿਖਾ ਦਈਏ, 7 ਵਜੇ ਤੋਂ ਹੀ ਲੋਕ ਜਿਹੜਾ ਹੈ ਕਤਾਰ 'ਚ ਲੱਗਣਾ ਸ਼ੁਰੂ ਹੋ ਗਏ ਸੀ। ਹਾਲਾਂਕਿ ਹਲੇ ਬਹੁਤ ਜ਼ਿਆਦਾ ਕੋਈ ਇੱਥੇ ਰਸ਼ ਨਹੀਂ ਹੈਗਾ ਲੋਕ, ਲੇਕਿਨ ਕਈ ਵਾਰ ਹੁੰਦਾ ਕਿ ਗਰਮੀ ਹੈ, ਇਸ ਕਰਕੇ ਸਵੇਰੇ ਸਵੇਰੇ ਵੋਟ ਆਪਣੀ ਭੁਗਤਾਇਆ ਹੀ ਹੈ, ਇਸ ਕਰਕੇ ਲੋਕ ਜ਼ਰੂਰ ਆਉਂਦੇ ਨੇ। ਹਾਲਾਂਕਿ ਇਹ ਵੀ ਨਾਲ ਦੱਸਾਂਗੇ, ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈ ਜਾਵੇ, ਇਸ ਤੋਂ ਇਲਾਵਾ ਜੋ ਉਮੀਦਵਾਰ ਨੇ ਪ੍ਰਨੀਤ ਕੌਰ ਜੋ ਭਾਜਪਾ ਚੋਂ ਉਮੀਦਵਾਰ ਨੇ ਇਸ ਵਾਰ, ਉਹਨਾਂ ਦੀ ਵੋਟ ਵੀ ਇੱਥੇ ਹੀ ਪੈਣੀ ਹੈ। ਡਾਕਟਰ ਧਰਮਵੀਰ ਗਾਂਧੀ, ਉਹਨਾਂ ਦੀ ਵੋਟ ਉਹ ਵੀ ਜਿਹੜਾ ਇੱਥੇ ਪੈਣੀ ਹੈ। ਤੁਸੀਂ ਵੇਖ ਸਕਦੇ ਹੋ ਇਸ ਵੇਲੇ ਤਕਰੀਬਨ ਇੱਥੇ ਲੋਕ 20 ਤੋਂ 25 ਲੋਕ ਜ਼ਰੂਰ ਲਾਈਨ 'ਚ ਲੱਗੇ ਹੋਏ ਨੇ। ਟੋਟਲ 4 ਬੂਥ ਇਸ ਪਟਿਆਲਾ ਵੂਮਨ ਕਾਲਜ ਦੇ ਅੰਡਰ ਬਣੇ ਹੋਏ ਨੇ ਤੇ ਬੂਥ ਨੰਬਰ 98 ਜੋ ਹੈ ਇੱਥੇ ਦਾ ਪਟਿਆਲਾ ਵੂਮਨ ਕਾਲਜ ਦਾ, ਉੱਥੇ ਦੀਆਂ ਤਸਵੀਰਾਂ ਇਸ ਵੇਲੇ ਅਸੀਂ ਆਪਣੇ ਦਰਸ਼ਕਾਂ ਤੱਕ ਪੁੱਜਦੀਆਂ ਕਰ ਰਹੇ ਹਾਂ ਤੇ ਇੱਥੇ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਤੇ ਨਾਲ ਦੇ ਨਾਲ ਜਿਹੜਾ ਹੈ ਅਸੀਂ ਗੱਲਬਾਤ ਵੀ ਇੱਥੇ ਕਰਾਂਗੇ। ਤੇ ਦੱਸੀਏ ਇਸ ਵਾਰ ਜਿਸ ਤਰ੍ਹਾਂ ਭਾਜਪਾ ਨੇ ਇੱਥੋਂ 4 ਵਾਰ ਕਾਂਗਰਸ ਤੋਂ ਜਿਹੜੇ ਹੈਗੇ ਆ ਐਮਪੀ ਰਹੇ ਪਰਨੀਤ ਕੌਰ ਤੇ ਜਿਹੜਾ ਹੈਗਾ ਦਾਅ ਖੇਲਿਆ ਹੈ। ਇਸੇ ਤਰ੍ਹਾਂ ਧਰਮਵੀਰ ਗਾਂਧੀ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਵੀ ਪਾਰਟੀ ਇਸ ਵਾਰ ਚੇਂਜ ਹੈ, ਉਹ ਇਸ ਵਾਰ ਕਾਂਗਰਸ 'ਚ ਨੇ, ਪਹਿਲੇ ਆਮ ਆਦਮੀ ਪਾਰਟੀ 'ਚ ਹੁੰਦੇ ਨੇ, ਹੁੰਦੇ ਸੀਗੇ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ, ਤੁਸੀਂ ਬਣੇ ਰਹੋ ਅੰਕੁਸ਼ ਸਾਡੇ ਨਾਲ।